ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਕਿ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਸੀ। ਇਸ ਮਾਮਲੇ 'ਚ ਦੋਨੋਂ ਪੱਖ ਸਾਹਮਣੇ ਆ ਚੁੱਕੇ ਨੇ, ਜਿਸ ਪਾਸੇ ਕਿਹਾ ਜਾ ਰਿਹਾ ਕਿ ਉਸ ਦੇ ਉੱਤੇ ਪਹਿਲੇ ਅਰਦਾਸ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਜਿਹੜਾ ਹੈ ਉਹ ਤੋਂ ਹਟਾਉਣ ਦੀ ਗੱਲ ਕੀਤੀ ਗਈ ਸੀ। ਲੇਕਿਨ ਇਸ ਦੇ ਵਿੱਚ ਲੈ ਕੇ ਸਿੱਖ ਜਥੇਬੰਦੀਆਂ ਨੂੰ ਇਤਰਾਜ਼ ਹੈ ਤੇ ਅੱਜ ਇੱਥੇ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ ਦਵਿੰਦਰ ਸਿੰਘ ਜੀ ਜੇ ਮੌਜੂਦ ਨੇ ਤੇ ਹੋਰ ਵੀ ਸਿੱਖ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਮੌਜੂਦ ਨੇ। ਤਾਂ ਭਾਈ ਸਾਹਿਬ, ਉਹਦੇ 'ਚ ਸਾਫ਼ ਤੌਰ ਤੇ ਕਹਿ ਰਹੇ ਆ ਕਿ ਇਸ ਦੇ ਵਿੱਚ ਪਹਿਲੇ ਅਰਦਾਸ ਕੀਤੀ ਗਈ ਔਰ ਜਿਹੜੀ ਮਰਿਆਦਾ ਬਣਦੀ ਹੈ ਉਸ ਮੁਤਾਬਕ ਜਿਹੜਾ ਹੈ ਇੱਥੇ ਉਹ ਨਿਸ਼ਾਨ ਸਾਹਿਬ ਜਿਹੜਾ ਹੈ ਇੱਥੋਂ ਹਟਾਇਆ ਗਿਆ।
ਦੇਖੋ ਸੁਮਿਤ ਜੀ, ਗੱਲ ਇਸ ਤਰ੍ਹਾਂ ਵਾ ਕਿ ਇਹ ਤਾਂ ਹੁਣ ਜਿਸ ਤਰੀਕੇ ਨਾਲ ਇਹਨਾਂ ਦੀ ਜਨਤਾ ਕੁੱਤੇ ਖਾਣੀ ਕਰ ਰਹੀ ਆ, ਪੰਜਾਬੀ 'ਚ ਕਵਾਂ, ਉਹਨੂੰ ਲੈ ਕੇ ਜਿਹੜਾ ਨਾ ਇਹ ਆਪਣੇ ਗੁਨਾਹਾਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਲੋਕ ਕੌਣ ਸੀ, ਉਹ ਕਿਸਾਨ ਜਥੇਬੰਦੀ ਆਗੂ ਸੀ, ਉਹਨਾਂ ਦਾ ਇਹਦੇ ਨਾਲ ਕੀ ਲੈਣਾ ਦੇਣਾ ਸੀ, ਕੀ ਜ਼ਮੀਨ ਦਾ ਵਿਵਾਦ ਸੀ, ਕੀ ਸੀਗਾ?
ਕਿਸਾਨ ਜਥੇਬੰਦੀਆਂ ਪੰਜਾਬ ਪੰਜਾਬੀਅਤ ਲੜਦੀਆਂ ਨੇ, ਆਪਣੇ ਹੱਕਾਂ ਲਈ ਲੜਦੀਆਂ ਨੇ। ਕਿਸਾਨੀ ਜਥੇਬੰਦੀ ਦੇ ਝੰਡੇ ਹੇਠ ਤੁਸੀਂ ਗੁੰਡਾਗਰਦੀ ਇਹ ਕੀਤੀ ਹੋਈ ਹੈ ਕੁਝ ਲੋਕਾਂ ਨੇ। ਇਹਦੇ 'ਚ ਕਿਸਾਨ ਜਥੇਬੰਦੀ ਦਾ ਕਸੂਰ ਨਹੀਂ, ਬਦਨਾਮ ਕਿਸਾਨ ਜਥੇਬੰਦੀਆਂ ਜ਼ਰੂਰ ਹੋਈਆਂ। ਜਵਾਬਦੇਹੀ ਤਾਂ ਕਿਸਾਨ ਜਥੇਬੰਦੀਆਂ ਨੂੰ ਦੇਣੀ ਬਣਦੀ ਨਾ ਵੀ ਸਾਡੇ ਹੁਣ ਮੰਨ ਲਓ ਕੋਈ ਜਥੇਦਾਰ ਆ, ਉਹਦੀ ਅਗਵਾਈ ਦੇ ਹੇਠ ਕੋਈ ਗਲਤ ਕੰਮ ਕਰੇਗਾ ਕੋਈ, ਤਾਂ ਕਿਤੇ ਉਹ ਜਥੇਦਾਰ ਥੋੜਾ ਕਸੂਰ ਆ, ਕਸੂਰ ਤੇ ਉਹ ਕਰਨ ਵਾਲੇ ਦਾ ਨਾ ਜੀ। ਇਸ ਕਰਕੇ ਉਹ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਵੀ ਇਸ ਗੱਲ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਸਾਡੇ ਨਾਲ ਹੈਗੇ ਸੀ, ਆਪਾਂ ਇਹਨਾਂ ਨਾਲ ਹੈਗੇ ਆ ਕਿ ਨਹੀਂ ਹੈਗੇ।
ਪਰ ਉਹ ਕਹਿੰਦੇ ਇਸ ਬਾਬਤ ਜਿਹੜੀ ਚਿੱਠੀ 15 ਦਿਨ ਪਹਿਲਾਂ ਹੀ ਭੇਜ ਦਿੱਤੀ ਗਈ ਸੀ, ਕਾਰਪੋਰੇਸ਼ਨ ਸ਼੍ਰੋਮਣੀ ਕਮੇਟੀ ਨੂੰ ਵੀ ਭੇਜ ਦਿੱਤੀ ਗਈ ਸੀ।
ਫਿਰ ਕੋਈ ਫੈਸਲਾ ਦਾ ਇੰਤਜ਼ਾਰ ਕਰਦੇ, ਗੁੰਡਾਗਰਦੀ ਕਰਨ ਦਾ ਕੀ ਮਤਲਬ ਬਣਦਾ? ਜੇ ਅਰਦਾਸ ਕਰਕੇ ਆ ਸਕਦੇ ਆ ਤੇ ਤਰੀਕੇ ਨਾਲ ਭਾਜੀ, ਪਹਿਲਾਂ ਜਿਹੜਾ ਉੱਤੇ ਚੋਲਾ ਸਾਹਿਬ ਹੁੰਦਾ ਉਹਨੂੰ ਵਧਾਇਆ ਜਾ ਸਕਦਾ। ਤਰੀਕੇ ਨਾਲ ਹੁੰਦਾ, ਤੁਸੀਂ ਤਰੀਕਾ ਵੇਖ ਹੀ ਲਿਆ ਉਹਨਾਂ ਦਾ ਵੀ ਅਰਦਾਸ ਕਰਨ ਤੋਂ ਬਾਅਦ ਟਰੈਕਟਰ ਚਾੜ੍ਹ ਦਿਓ। ਇਹ ਤਾਂ ਕੋਈ ਨਵੀਂ ਮਿਸਾਲ ਦੇਣ ਡੇ ਨਾ। ਕਿਹੜਾ ਬੰਦਾ ਇਹਨਾਂ ਦੇ ਹੱਕ ਦੇ ਵਿੱਚ ਇੱਕ ਵੀ ਆਇਆ? ਇੱਕ ਬੰਦਾ ਵੀ? ਤੁਸੀਂ ਚੈਨਲਾਂ ਦੇ ਉੱਪਰ ਖਬਰਾਂ ਚਲਾਈਆਂ ਨੇ, ਕਮੈਂਟ ਪੜ੍ਹ ਕੇ ਦੇਖੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਟੋਕਰੇ ਭਰ ਭਰ ਲਾਹਨਤ ਪਾਏ ਇਹਨਾਂ ਲੋਕਾਂ ਨੂੰ ਵੀ ਤੁਹਾਡਾ ਤਰੀਕਾ ਗਲਤ ਆ, ਤਰੀਕਾ ਠੀਕ ਕਰੋ। ਚਿੱਠੀਆਂ ਕਢਵਾ ਲਈਆਂ, ਯਾਨੀ ਕਿ ਫਾਰਮੈਲਿਟੀਆਂ ਪੂਰੀਆਂ ਕਰਤੀਆਂ, ਠੇਕਾ ਥੋੜਾ ਲੈ ਲਿਆ ਆਪਾਂ। ਸਰਕਾਰੀ ਜ਼ਮੀਨਾਂ ਦੇ ਉੱਪਰ ਸਰਕਾਰੀ ਅਦਾਰੇ ਹੀ ਜਿਹੜਾ ਵਾ ਉਹ ਇਹਨਾਂ ਦੇ ਉੱਪਰ ਧਾਰਮਿਕ ਚੀਜ਼ਾਂ ਹੀ ਬਣਦੀਆਂ ਨੇ, ਚਾਹੇ ਮੰਦਿਰ ਬਣ ਜੇ, ਚਰਚ ਬਣ ਜੇ, ਗੁਰਦੁਆਰਾ ਸਾਹਿਬ ਬਣ ਜੇ, ਤੇ ਗੁਰਦੁਆਰਾ ਸਾਹਿਬ ਦਾ ਹੀ ਨਿਰਮਾਣ ਹੋ ਰਿਹਾ ਸੀ। ਹੁਣ ਗਰੀਬ ਲੋਕ ਆ, ਇਹਨਾਂ ਦੇ ਘਰ ਦੇਖੋ ਤੁਸੀਂ, ਛੱਤਾਂ ਦੇ ਉੱਪਰ ਤਰਪਾਲਾਂ ਪਈਆਂ ਨੇ, ਲੰਘਣ ਜੋਗੀ ਜਗ੍ਹਾ ਨਹੀਂ, ਤੁਸੀਂ ਲੰਘ ਕੇ ਆਏ ਹੋ। ਤੇ ਇਹ ਥੋੜਾ ਵੀ ਰਾਤੋਂ ਰਾਤ ਇੱਥੇ ਲਾ ਕੇ, ਜੇ ਤਾਂ ਹੋ ਕੋਈ ਵੱਡਾ ਤਨਾੜ ਹੁੰਦਾ ਤਾਂ ਫਿਰ ਤੇ ਵੱਡੇ ਵੱਡੇ ਕਾਰ ਸੇਵਾ ਵਾਲੇ ਵੀ ਇੱਥੇ ਟਰੱਕਾਂ ਦੇ ਟਰੱਕ ਭੇਜ ਦਿੰਦੇ ਆ। ਪਰ ਇੱਥੇ ਗਰੀਬ ਨੇ ਕਿਸੇ ਨੂੰ ਟੋਕਰਾ ਟੋਕਰਾ ਇੱਟ ਇੱਟ ਇਕੱਠੀ ਕਰਨੀ ਪੈਣੀ ਆ। ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਜਗ੍ਹਾ ਹੁੰਦੀ ਸੀ।
ਉਹਨਾਂ ਨੂੰ ਕਿਉਂ ਇਤਰਾਜ਼ ਆ?
ਇਤਰਾਜ਼ ਉਹਨਾਂ ਨੂੰ ਵੀ ਉਹ ਨਿੱਜੀ ਜਾਇਦਾਦ ਬਣਾਉਣਾ ਚਾਹੁੰਦੇ ਆ। ਉਹ ਚਾਹੁੰਦੇ ਆ ਵੀ ਮਰਲਾ ਵੀ ਜ਼ਮੀਨ ਦਾ। ਇਹ ਉਹ ਲੋਕ ਆ ਕਿ ਜਿਹੜੇ ਮਤਲਬ ਇੱਕ ਵੱਟ ਪਿੱਛੇ ਜਿਹੜਾ ਕਤਲ ਕਰ ਦਿੰਦੇ ਆ। ਸਾਰੇ ਮਤਲਬ ਕੌਮ ਨੂੰ ਟਾਰਗੇਟ ਕਰਨ ਵਾਲਾ ਬੰਦਾ ਨਹੀਂ ਮੈਂ, ਨਾ ਮੈਂ ਕਰਦਾ, ਲੇਕਿਨ ਇਹ ਉਹਨਾਂ ਦੀ ਗਿਣਤੀ ਵਿੱਚ ਆਉਂਦੇ ਆ।
ਪਰ ਉਹ ਕਹਿ ਰਹੇ ਜ਼ਮੀਨ ਦਾ ਮਾਲਿਕਾਨਾ ਹੱਕ ਵੀ ਸਾਡਾ।
ਭਾਜੀ, ਮਾਲਕਾਨਾ ਹੱਕ ਕਾਹਦਾ?
ਕਾਰਪੋਰੇਸ਼ਨ ਦੀ ਜ਼ਮੀਨ ਆ, 33-34 ਏਕੜ ਜ਼ਮੀਨ ਆ, ਫਿਰ ਕਾਰਪੋਰੇਸ਼ਨ ਨਾਲ ਜਾ ਕੇ ਗੱਲ ਕਰਨ ਨਾ ਜਾ ਕੇ, ਕਾਹਦਾ ਮਾਲਕ ਹੱਕ ਆ? ਤੁਸੀਂ 10 ਦਿਨ ਪਹਿਲਾਂ ਜਾਂ 2 ਸਾਲ ਪਹਿਲਾਂ ਕਿਤੇ ਗੁੰਡਾਗਰਦੀ ਕਰਕੇ ਪੁਰਾਣੇ ਬਜ਼ੁਰਗ, ਉਦੋਂ ਵੀ ਗਰੀਬਾਂ ਦੇ ਅੱਤਿਆਚਾਰ ਕਰਕੇ ਤੁਸੀਂ ਤੇ ਆਪਣਾ ਕਬਜ਼ਾ ਜਮਾ ਲਿਆ ਹੋਊਗਾ, ਤੇ ਅੱਜ ਜੇ ਕਬਜ਼ਾ ਤੁਹਾਡੇ ਕੋਲ ਛੁਡਾ ਰਹੇ ਆ ਤੇ ਇਹਦਾ ਮਤਲਬ ਇਹ ਥੋੜ੍ਹਾ ਵਾ ਕਿ ਤੁਸੀਂ ਉਹਨੂੰ ਪੱਕਾ ਮਾਲਕ ਦਾ ਹੱਕ ਰੱਖੋਗੇ ਤੁਸੀਂ।
ਤੁਹਾਡਾ ਮਤਲਬ ਤਰੀਕਾ ਗਲਤ ਸੀਗਾ ਨਿਸ਼ਾਨ।
ਬਿਲਕੁਲ ਸਰਾਸਰ ਗਲਤ ਆ, ਗਰੀਬਾਂ ਦੇ ਉੱਪਰ ਜ਼ੁਲਮ ਆ। ਔਰ ਇੱਕ ਪਿੰਡ ਵਿੱਚ ਨਹੀਂ ਜੀ, ਇਹ ਪਿੰਡੋਂ ਪਿੰਡ ਹੋ ਰਿਹਾ ਵਾ। ਔਰ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਹੁਣ ਮਜ਼੍ਹਬੀ ਸਿੱਖ ਵਾਲਮੀਕ ਸਮਾਜ ਜਾਗ ਚੁੱਕਾ ਹੈ। ਇਹ ਆਪਣੀਆਂ ਗੁੰਡਾਗਰਦੀਆਂ ਬੰਦ ਕਰ ਦਿਓ, ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣੀਆਂ। ਜੇ ਕੋਈ ਮੇਰੇ ਵਰਗਾ ਗੁਰੂ ਦਾ ਸਿੱਖ ਆਣ ਕੇ ਸਾਹਮਣੇ ਗੱਲ ਕਰਦਾ ਹੋਵੇ ਤੇ ਜਾਤ ਪਾਤ ਦੀ ਗੱਲ ਕਰਦਾ, ਪਾੜਨ ਦੀ ਗੱਲ ਕਰਦਾ। ਉਹ ਯਾਰ, ਗੁਰਦੁਆਰਿਆਂ ਵਿੱਚ ਕਥਾਵਾਚਕ ਤੁਹਾਨੂੰ ਕਹਾਣੀਆਂ ਸੁਣਾਉਂਦੇ, ਤੁਸੀਂ ਤਾਂ ਨਹੀਂ ਸਮਝਦੇ। ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰ ਦਿੱਤਾ, ਤੁਸੀਂ ਤਾਂ ਨਹੀਂ ਸਮਝੇ। ਇੱਕ ਜ਼ਮੀਨ ਤੁਸੀਂ ਆਪਣੀ ਹਿੱਕ ਤੇ ਰੱਖ ਕੇ ਲੈ ਜਾਣੀ ਆ? ਅਸੀਂ ਵੀ ਚਲੇ ਜਾਣਾ ਵਾ, 100 ਕਿੱਲੇ ਵਾਲੇ ਨੇ ਚਲੇ ਜਾਣਾ ਵਾ, ਇੱਕ ਮਰਲੇ ਵਾਲੇ ਨੇ ਚਲੇ ਜਾਣਾ, ਲੇਕਿਨ ਇਹ ਜਿਹੜਾ ਸਥਾਪਿਤ ਗੁਰਦੁਆਰਾ ਸਾਹਿਬ ਹੋਣਾ, ਇਹ ਹਮੇਸ਼ਾ ਰਹਿਣਾ ਵਾ, ਆਉਣ ਵਾਲੇ ਨਸਲਾਂ ਤੱਕ ਇੱਥੇ ਨਤਮਸਤਕ ਹੋਣਾ।
ਪਰ ਪੁਲਿਸ ਕਹਿੰਦੀ ਸੀ ਪ੍ਰੋਪਰ ਕਾਰਵਾਈ ਕੀਤੀ, ਜਿਹੜੀ ਵੀ ਸ਼ਿਕਾਇਤ ਦਰਜ ਕੀਤੀ ਗਈ ਸੀ ਉਹਦੇ 'ਚ ਜੋ ਬਣਦੀ ਧਾਰਾਵਾਂ ਸੀ, ਅਸੀਂ ਸਾਰੀ ਜਿਹੜੀ ਹੈ ਕਾਰਵਾਈ ਇਹਦੇ 'ਚ ਕੀਤੀ ਹੈ।
ਬਿਲਕੁਲ ਹਜੇ ਬਣਦੀ ਕਾਰਵਾਈ ਕੋਈ ਨਹੀਂ ਕੀਤੀ ਗਈ ਜੀ। ਜਨਤਾ ਦਾ ਰੋਹ ਸ਼ਾਂਤ ਕਰਨ ਵਾਸਤੇ, ਜਨਤਾ ਨੂੰ ਟਾਲਣ ਵਾਸਤੇ ਜਿਹੜੀ ਆ ਅਜੇ ਫਿਲਹਾਲ ਜਿਹੜੀ ਉਹ ਕਾਗਜ਼ੀ ਕਾਰਵਾਈ ਕੰਪਲੀਟ ਨਹੀਂ ਕੀਤੀ। ਧੰਨਵਾਦ ਕਰਦੇ ਆ ਤੁਸੀਂ ਕੀਤੀ, ਪਰ ਉਹਨੂੰ ਤਰੀਕੇ ਨਾਲ ਕਰੋ, ਹੋਰ ਜਿਹੜੀਆਂ ਧਾਰਾਵਾਂ ਬਣਦੀਆਂ ਉਹ ਵੀ ਲਓ ਤੇ ਜਲਦ ਤੋਂ ਜਲਦ ਇਹੋ ਜਿਹੇ ਲੋਕਾਂ ਨੂੰ ਫੜ ਕੇ ਚੁੱਕ ਕੇ ਡਿਬਰੂਗੜ੍ਹ ਸੁੱਟੋ।
ਡਿਬਰੂਗੜ੍ਹ ਸੁੱਟੋ।
ਬਿਲਕੁਲ।
ਤੇ ਇਹ ਭਾਜੀ ਹੁਣ ਕੀ ਮਸਲਾ, ਹੁਣ ਅੱਜ ਇੱਥੇ ਜਿਹੜਾ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਤਾਂ ਹੁਣ ਕੀ ਇਹਦੇ 'ਚ ਤੁਸੀਂ ਨੈਕਸਟ ਤੁਹਾਡਾ ਐਕਸ਼ਨ ਕੀ ਹੈ? ਕਿਉਂਕਿ ਪੁਲਿਸ ਤੇ ਕਹਿ ਰਹੀ ਹੈ ਆਪਾਂ ਕਾਰਵਾਈ ਪੂਰੀ ਕਰਤੀ, ਜੋ ਤੁਸੀਂ ਡਿਮਾਂਡ ਕੀਤੀ ਸੀ, ਜਿਹੜੀ ਧਾਰਾ ਤੁਸੀਂ ਕਹਿੰਦੇ ਸੀ ਅਸੀਂ ਦਰਜ ਕਰ ਦਿੱਤੀ ਹੈ, ਤਾਂ ਹੁਣ ਤੁਹਾਡਾ ਕੀ ਅਗਲਾ ਐਕਸ਼ਨ ਹੋਏਗਾ?
ਜਿਹੜਾ ਨਿਸ਼ਾਨ ਸਾਹਿਬ ਇੱਥੋਂ ਚੁੱਕ ਕੇ ਲੈ ਕੇ ਗਏ ਆ, ਉਹ ਨਿਸ਼ਾਨ ਸਾਹਿਬ ਇੱਥੇ ਆਵੇ। ਪ੍ਰਸ਼ਾਸਨ ਆਪਣੀ ਮੌਜੂਦਗੀ ਦੇ ਵਿੱਚ, ਪ੍ਰਸ਼ਾਸਨ ਜਿਹੜਾ ਵਾ ਜਥੇਬੰਦੀਆਂ ਦੀ ਮੌਜੂਦਗੀ ਦੇ ਵਿੱਚ ਇੱਥੇ ਦੁਬਾਰਾ ਸਥਾਪਿਤ ਕਰਾਂਗੇ। ਸ਼ਾਮ ਤੱਕ ਵੇਟ ਕਰੋ, ਜੋ ਜਥੇਬੰਦੀਆਂ ਦਾ, ਸਿੱਖ ਸੰਗਤ ਦਾ ਫੈਸਲਾ ਹੋਏਗਾ, ਆਪ ਦੇ ਸਭ ਦੇ ਸਨਮੁਖ ਰੱਖਿਆ ਜਾਏਗਾ। ਹੁਣ ਕੱਲੇ ਦਵਿੰਦਰ ਸਿੰਘ ਦਾ ਮਸਲਾ ਨਹੀਂ ਹੈ, ਇਹ ਹੁਣ ਕੌਮ ਦਾ ਮਸਲਾ ਬਣ ਗਿਆ, ਕੌਮ ਦੀ ਹੋਂਦ ਦਾ ਮਸਲਾ ਬਣ ਗਿਆ। ਤੇ ਜਿੱਥੇ ਕੌਮ ਖਤਮ ਆ ਜਾਂਦੀ ਹੈ ਮੇਰੇ ਵੀਰ, ਉੱਥੇ ਫਿਰ ਫੈਸਲੇ ਜਿਹੜੇ ਸੰਜੀਦਗੀ ਨਾਲ ਲੈਣੇ ਪੈਂਦੇ ਆ।
ਪਰ ਅਕਾਲ ਤਖਤ ਸਾਹਿਬ ਤੋਂ ਵੀ ਸ਼ਿਕਾਇਤ ਕੀਤੀ ਜਾ ਸਕਦੀ ਸੀ।
ਕੀਤੀ ਹੈ, ਪਰ ਉਹਨਾਂ ਨੂੰ ਵਿਸ਼ਵਾਸ ਨਹੀਂ ਅਕਾਲ ਤਖਤ ਤੇ। ਕਹਿੰਦੇ ਮੈਨੂੰ ਕਿ ਸੱਜਣ ਵੀ ਕਹਿ ਰਹੇ ਵੀ ਅਕਾਲ ਤਖਤ ਸਾਹਿਬ ਦਾ ਵੇਖੋ ਹੁਕਮਨਾਮਾ ਨਿਕਲਿਆ ਸੀ ਵੀ ਨਿਸ਼ਾਨ ਸਾਹਿਬ ਗੱਡ ਨਹੀਂ ਸਕਦੇ। ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਇਹ ਵੀ ਨਿਕਲਿਆ ਵੀ ਗੁਰਦੁਆਰੇ ਇੱਕ ਕਰ ਦਿਓ, ਕਿੰਨੇ ਕੁ ਲੋਕ ਕਰ ਰਹੇ ਨੇ। ਸੋ ਅਕਾਲ ਤਖਤ ਦੇ ਹੁਕਮੇ ਦੀ ਆਪਾਂ ਗੱਲ ਨਾ, ਹੁਕਮਨਾਮੇ ਦੀ ਗੱਲ ਨਾ ਕਰੀਏ। ਜੇ ਉੱਥੋਂ ਨਿਕਲਦੇ ਤੇ ਇੰਨ ਬਿੰਨ ਮੰਨੀਏ ਵੀ ਨਾ। ਇਹ ਥੋੜ੍ਹਾ ਵੀ ਅਕਾਲ ਤਖਤ ਦਾ ਹੁਕਮ ਸਿਰਫ ਧਨਾਢਾਂ ਵਾਸਤੇ ਹੀ ਹੈ, ਗੁੰਡਾਗਰਦੀ ਕਰਨ ਵਾਸਤੇ ਉਹਨਾਂ ਵਾਸਤੇ ਤੇ ਗਰੀਬ ਲੋਕਾਂ ਵਾਸਤੇ ਕੁਝ ਹੋਰ ਆ। ਇਸ ਕਰਕੇ ਜੇ ਸਾਨੂੰ ਵੀ ਜਾਣਾ ਪਏਗਾ ਤੇ ਸਾਡਾ ਵੀ ਅਕਾਲ ਤਖਤ ਆ, ਅਸੀਂ ਉਹਨਾਂ ਤੱਕ ਪਹੁੰਚ ਕਰਾਂਗੇ। ਔਰ ਰਹੀ ਗੱਲ ਇੱਥੋਂ ਤੱਕ, ਇਹਨਾਂ ਦੇ ਕੀਤੇ ਦਾ ਵਿਰੋਧ ਡਟ ਕੇ ਕਰਾਂਗੇ, ਭਾਵੇਂ ਸਾਡਾ ਸਿਰ ਜਾਵੇ।
ਤਾਂ ਹੁਣ ਇੱਥੇ ਨਿਸ਼ਾਨ ਸਾਹਿਬ ਦੁਬਾਰਾ ਸਥਾਪਿਤ ਕਦੋਂ ਤੱਕ ਕੀਤਾ ਜਾਏ?
ਗੁਰੂ ਕਿਰਪਾ ਕਰੇ, ਬਹੁਤ ਜਲਦੀ ਜਿਹੜਾ ਵਾ ਸੰਗਤ ਨਾਲ ਫੈਸਲਾ ਕਰਕੇ ਆਪਾਂ ਦੁਬਾਰਾ ਫਿਰ ਚਲਾਵਾਂਗੇ ਅਸੀਂ।
ਫੈਸਲਾ ਕੀਤਾ ਜਾਏਗਾ।
ਹਾਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਨਿਹੰਗ ਸਿੰਘ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਪਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਗਈ। ਆਓ ਜਾਣਦੇ ਹਾਂ ਕੀ ਕਹਿਣਾ ਪੁਲਿਸ ਦੇ ਅਧਿਕਾਰੀਆਂ ਦਾ।
ਜੋ ਐਸ ਪਰ ਲਾ ਜੋ ਬਣਦਾ ਜੀ, FIR number 137 register ਕੀਤੀ ਹੈ ਅੰਡਰ ਰੈਲੇਵੈਂਟ ਸੈਕਸ਼ਨਸ, ਤੇ ਜੋ ਵੀ ਸਾਰਾ ਬਣਦਾ ਉਹਦੇ ਤਹਿਤ ਕੀਤੀ ਗਈ ਹੈ। ਔਰ ਇਹਦੇ ਸੰਬੰਧ ਦੇ ਵਿੱਚ ਅਸੀਂ ਆਪਣੇ ਇਹਨਾਂ ਦਾ ਜਿੱਦਣ ਇਹਨਾਂ ਨੇ ਪੋਜ਼ੈਸ਼ਨ ਲਿਆ ਸੀਗਾ ਕਾਰਪੋਰੇਸ਼ਨ ਨੇ, ਉਹਨਾਂ ਨੇ ਇੱਕ ਲੈਟਰ ਵੀ ਅੱਜ ਤੋਂ 15-20 ਦਿਨ ਪਹਿਲਾਂ ਜਿਹੜਾ ਐਸਜੀਪੀਸੀ ਨੂੰ ਲਿਖਿਆ ਸੀਗਾ, ਉਹਨਾਂ ਕੋਲੋਂ ਵੀ ਅਸੀਂ ਕਲੈਰੀਫਿਕੇਸ਼ਨ ਲੈ ਲੈਣੇ ਆ ਸਾਰੀ ਕਿ ਇਹਦੇ ਸੰਬੰਧ ਦੇ ਵਿੱਚ ਜੋ ਵੀ ਅੱਗੇ ਫਰਦਰ ਹੋਏਗਾ। ਬਾਕੀ ਅਸੀਂ ਜਲਦੀ ਜਿਹੜੇ ਹੈਗੇ ਆ ਜਿਹੜੇ ਦੋਸ਼ੀ ਉਹਨਾਂ ਨੂੰ ਅਸੀਂ ਅਰੈਸਟ ਕਰ ਲਾਂਗੇ।
ਪਰ ਇਹਨਾਂ ਵੱਲੋਂ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਇੱਕ ਤਰ੍ਹਾਂ ਦਾ।
ਹਾਂ, ਕੋਈ ਬਟ ਇਹਨਾਂ ਦੀ ਮੈਨੂੰ ਨਹੀਂ ਸਮਝ ਆ ਰਿਹਾ ਵੀ ਕਿਉਂ ਕੀਤਾ ਜਾ ਰਿਹਾ, ਕਿਉਂਕਿ ਜਦੋਂ ਇਹ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਹੈ, ਉਹ ਤੇ ਪ੍ਰੌਮਪਟ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਅਸੀਂ ਜਿਹੜਾ ਇਹ ਕੇਸ ਰਜਿਸਟਰ ਕਰਤਾ ਔਰ ਦੋਸ਼ੀਆਂ ਤੇ ਰੇਡ ਕੀਤੇ ਜਾ ਰਹੇ ਕੰਟੀਨਿਊਸਲੀ। ਔਰ ਧਾਰੇ 'ਚ ਵਾਧਾ ਜੋ ਐਸ ਪਰ ਲਾਅ ਹੋਏਗਾ ਜੀ, ਉਹ ਹੋਏਗਾ, ਕਿਉਂਕਿ ਜੋ ਉਹਦੇ ਬੇਅਦਬੀ ਦੇ ਜੋ 295 ਸੈਕਸ਼ਨ ਬਣਦੀ ਸੀਗੀ ਜਿਹੜੀ ਆਈਪੀਸੀ ਦੀ, ਹੁਣ ਆਈਪੀਸੀ ਜਿਹੜੀ ਚੇਂਜ ਹੋ ਕੇ ਬੀਐਨਐਸ ਜਿਹੜੀ ਕਨਵਰਟ ਹੋ ਗਈ, ਉਹ 298 ਸੈਕਸ਼ਨ ਹੈ, ਉਹ ਅਸੀਂ ਲਾਈ ਹੈ ਆਲਰੇਡੀ।
ਧਾਰਾ 'ਚ ਵਾਧਾ ਦੀ ਮੰਗ ਕਰ ਰਹੇ ਆ।
ਜਿਹੜੀ ਸੈਕਸ਼ਨ ਇੱਥੇ ਇਨਵੋਕ ਹੁੰਦਾ, ਉਹ ਆਲਰੇਡੀ ਲੱਗਾ ਹੈ। ਉਸ ਤੋਂ ਬਾਅਦ ਧਾਰਾ ਕਿਹੜੀ ਵਾਧਾ, ਕੀ ਕਾਹਦਾ ਵਾਧਾ ਕਰ ਰਹੇ ਹੋ, ਉਹ ਮੇਰੀ ਸਮਝ ਤੋਂ ਬਾਹਰ ਆ ਵੀ ਕੀ ਹੈ, ਜਾਂ ਨਾ ਮੇਰੀ ਉਹਨਾਂ ਨਾਲ ਕੋਈ ਗੱਲ ਹੋਈ ਹੈ ਜੇ। ਹਾਂ, ਜੋ ਮਤਲਬ ਸੈਕਸ਼ਨਸ ਲੱਗਦੇ ਆ ਨਾ ਸਾਰੇ, ਉਹ ਅਸੀਂ ਸਾਰੇ ਲਾਏ ਹੋਏ ਨੇ।
ਠੀਕ। ਤਾਂ ਤੁਸੀਂ ਵੇਖਿਆ ਕਿ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਕਾਰਵਾਈ ਕੀਤੀ ਗਈ ਹੈ, ਲੇਕਿਨ ਦੇਖਣਾ ਹੋਏਗਾ ਕਿ ਹੁਣ ਨਿਹੰਗ ਸਿੰਘ ਜਥੇਬੰਦੀਆਂ ਜਾਂ ਹੋਰ ਜਿਹੜੇ ਇੱਥੇ ਸੰਗਤਾਂ ਨੇ, ਉਹ ਕੀ ਫੈਸਲਾ ਲੈਂਦੀਆਂ ਨੇ। ਲੇਕਿਨ ਫਿਲਹਾਲ ਜਰਾ ਉਸ ਜਗ੍ਹਾ ਦੇ ਉੱਤੇ ਨਿਸ਼ਾਨ ਸਾਹਿਬ ਦੁਬਾਰਾ ਸਥਾਪਿਤ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਸੰਗਤ ਇੱਥੇ ਰੋਸ ਜ਼ਾਹਰ ਕਰ ਰਹੀਆਂ ਨੇ, ਪਰ ਫੈਸਲਾ ਹੁਣ ਦੇਖਣਾ ਆਉਣ ਵਾਲੇ ਸਮੇਂ 'ਚ ਕੀ ਹੋਏਗਾ। ਲੇਕਿਨ ਜਿਹੜਾ ਵੀਡੀਓ ਵਾਇਰਲ ਹੋਇਆ ਸੀ, ਉਹਦੇ ਵਿੱਚ ਹੁਣ ਸੱਚ ਜਿਹੜਾ ਉਹ ਸਾਹਮਣੇ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।